ਮੰਮੀ, ਆਟਾ ਕਾਹਦਾ ਗੁੰਨੀ ਜਾਂਦੀ ਆ? ਇਹ ਕੀ ਕੁਛ ਪਾਇਆ ਇਹ 'ਚ?
ਆਟਾ ਅੱਜ ਗੁੰਨਦੀ ਆ, ਇਹ ਮੇਥੇ ਵਾਲੀਆਂ ਰੋਟੀਆਂ ਪਕਾਵਾਂਗੇ। ਇਹਦੇ ਵਿੱਚ ਅੱਧਾ ਕੁ ਮਿਕਸ ਤਾਂ ਮੱਕੀ ਦਾ ਆਟਾ ਕਰ ਲਿਆ ਤੇ ਅੱਧਾ ਕੁ ਕਣਕ ਦਾ ਆਟਾ ਕਰ ਲਿਆ, ਵਿੱਚ ਮੇਥੇ ਰਲਾ ਤੇ, ਵਿੱਚ ਬਰੀਕ ਬਰੀਕ ਗੰਢਾ ਕੱਟ ਕੇ, ਹਰੀ ਮਿਰਚ ਕੱਟ ਕੇ ਤੇ ਉਹ ਪਾ ਤੀ। ਸਵਾਦ ਅਨੁਸਾਰ ਇਹਦੇ ਵਿੱਚ ਨੂਣ ਮਿਰਚ ਪਾ ਤਾ।
ਅੱਛਾ।
ਤੇ ਹੁਣ ਆਪਾਂ ਮੇਥਿਆਂ ਵਾਲੀਆਂ ਰੋਟੀਆਂ ਬਣਾਵਾਂਗੇ। ਸਾਗ ਆਪਾਂ ਧਰਿਆ ਗਾ, ਉਦੋਂ ਨੂੰ ਰੋਟੀ ਬਣਨੀ ਨਹੀਂ। ਇਹ ਆਪਾਂ ਦਹੀਂ ਨਾਲ ਮੇਥਿਆਂ ਵਾਲੀਆਂ ਰੋਟੀਆਂ ਬਣਾ ਲੈਂਦੇ ਹਾਂ।
ਠੀਕ ਆ।
ਆਟਾ ਬਣਾ ਲਿਆ ਆਪਾਂ ਹੁਣ ਰੋਟੀ। ਅੱਗੇ ਰੋਟੀ ਐਂ ਬਣਾਉਂਦੇ ਮੱਕੀ ਦੀ ਰੋਟੀ ਤਾਂ। ਅੱਗੇ ਤਾਂ ਮੱਕੀ ਦੀ ਰੋਟੀ ਐਂ ਬਣਾਉਂਦੇ ਆ, ਜਿਹੜੀ ਕੋਈ ਐ ਮਾੜੀ ਮੋਟੀ ਹੋ ਜਾਂਦੀ।
ਇਹਨੂੰ ਪਾਣੀ ਹੱਥ ਰੋਟੀ ਕਹਿੰਦੇ ਆ, ਹਨਾ ਵੀ?
ਹਾਂ, ਇਹਨੂੰ ਪਾਣੀ ਹੱਥੀ ਰੋਟੀ ਕਹਿੰਦੇ। ਅੱਗੇ ਤਾਂ ਰੋਟੀ ਬਣਾਉਂਦੇ ਆ, ਹੁਣ ਅੱਜ ਕੱਲ੍ਹ ਦੇ ਬੱਚੇ ਖਾਂਦੇ ਨਹੀਂ। ਅੱਜ ਕੱਲ੍ਹ ਦੇ ਤਾਂ ਬੇਲ ਕੇ ਹੀ ਬਣਾਉਣੇ ਪੈਂਦੇ ਨੇ। ਆਪਾਂ ਇਹ ਆਪਦੇ ਵਾਸਤੇ ਤਾਂ ਹੁਣ ਇਹ ਫਿਰ ਪਹਿਲਾਂ ਵਾਲੀਆਂ ਹੀ ਬਣਾਵਾਂਗੇ ਤੇ ਬੱਚਿਆਂ ਵਾਸਤੇ ਹੁਣ ਆਪਾਂ ਦੂਜੀਆਂ ਬਣਾ ਦਾਂਗੇ ਫਿਰ। ਖੁਰਚਣਾ ਲਿਆਉਣ ਵਾਲਾ। ਉਹ ਤਾਂ ਬਣਾਈ ਆਪਾਂ ਆਪਣੇ ਵਾਸਤੇ ਰੋਟੀਆਂ ਪਾਣੀ ਹੱਥੀਂ, ਤੇ ਹੁਣ ਆਪਾਂ ਬੱਚਿਆਂ ਵਾਸਤੇ, ਬੱਚੇ ਪਾਣੀ ਹੱਥੀਂ ਰੋਟੀ ਖਾਂਦੇ ਨਹੀਂ ਹੈਗੇ, ਬੱਚਿਆਂ ਵਾਸਤੇ ਬਣਾਉਂਦੇ ਹੈਗੇ ਬੇਲ ਕੇ। ਅੱਗੇ ਤਾਂ ਐਂ ਚੁੱਲ੍ਹੇ ਦੇ ਵੱਟੇ ਨਾਲ ਐਂ ਲਾ ਦਿੰਦੇ ਤੇ ਰੋਟੀ ਐਂ ਰੜ ਕੇ ਮੱਠੇ ਵਰਗੀ ਬਣ ਜਾਂਦੀ। ਐਂ ਰਾੜੀ ਦਿੰਦੇ ਚੁੱਲ੍ਹੇ ਦੇ ਵੱਟੇ ਨਾਲ ਰੋਟੀ। ਬਣ ਕੇ ਰੋਟੀ ਕਿੰਨੀ ਵਧੀਆ ਦੇਖੋ ਹੋ ਗਈ। ਇਹਨੂੰ ਰੋਟੀ ਨੂੰ ਹੁਣ ਇਹਦੇ ਨਾਲ, ਦਹੀਂ ਨਾਲ ਖਾ ਲਓ, ਵਧੀਆ ਲੱਗਦੀ ਹੈਗੀ। ਹੁਣ ਅੱਗੇ ਵਾਲੇ ਬੱਚੇ ਤਾਂ ਅੱਗੇ ਤਾਂ ਖਾਂਦੇ, ਹੁਣ ਨਹੀਂ ਕੋਈ ਖਾਂਦਾ। ਹੁਣ ਤਾਂ ਬੱਚੇ ਬਸ ਆਹ ਚੀਜ਼ ਖਾਂਦੇ ਨੇਗੇ। ਬੇਲ ਕੇ ਪਾਤੀ ਪਾਣੀ ਹੱਥੀਂ ਤਾਂ ਕਹਿਣਗੇ ਸਾਨੂੰ ਮੋਟੀ ਜਿਹੀ ਬਣਾਤੀ, ਸਾਨੂੰ ਵਧੀਆ ਨਹੀਂ ਲੱਗਦੀ ਹੈਗੀ। ਤੇ ਹੁਣ ਬੇਲ ਕੇ ਪਾ ਦਿੰਦੇ ਆਪਾਂ, ਘਿਓ ਲਾ ਦਿੰਦੇ ਇਹਦੇ ਤੇ ਹੁਣ।
ਹੁਣ ਬੱਚਿਆਂ ਵਾਸਤੇ ਆਹ ਚੀਜ਼ ਬਣ ਜਾਂਦੀ ਹੈ। ਲੈ ਦਹੀਂ ਲਿਆ ਪਾ ਕੇ ਕੌਲੀ ਚ। ਲਓ ਜੀ, ਦਹੀਂ ਪਾਤਾ ਤੇ ਮੱਖਣੀ ਧਰਤੀ ਨਾਲ, ਨਾਲ ਮੇਥੇ ਵਾਲੀ ਰੋਟੀ ਤੇ ਅੰਬ ਦਾ ਅਚਾਰ। ਤੇ ਹੁਣ ਟੈਸਟ ਕਰਕੇ ਦੱਸੋ ਤੇਰਾ ਮੁੰਡੇ ਨੂੰ ਕਹਿਣਾ ਹੈਗਾ ਖਾ ਕੇ ਦੇ ਦੱਸ ਕੇ ਜਾ ਫੜਾ ਕੇ ਆ ਹੁਣ ਉਹਨੂੰ ਰੋਟੀ।
ਬਹੁਤ ਵਧੀਆ ਬਣੀ ਆ, ਬਹੁਤ ਸਵਾਦ, ਟੇਸਟੀ।